ਜੇਕੇ ਦੀ ਗੱਲ ਕਰ ਲਈਏ ਜੀ, ਜਿੱਥੇ ਉਮੀਦਵਾਰ ਹੀ ਹੈ ਨਹੀਂ ਬੀਜੇਪੀ ਦਾ।
ਜੰਮੂ ਕਸ਼ਮੀਰ ਦੀਆਂ ਤਿੰਨ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕਿਸੇ ਉਮੀਦਵਾਰ ਨੇ ਕਾਗਜ਼ ਹੀ ਨਹੀਂ ਭਰੇ। ਇੱਦਾਂ ਦੋ ਵੱਡੀਆਂ ਪਾਰਟੀਆਂ ਪੀਡੀਪੀ ਤੇ ਨੈਸ਼ਨਲ ਕਾਨਫਰੰਸ, ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦੀਆਂ ਨੇ।
ਹੂੰ।
ਵੱਡੀ ਗੱਲ ਇਹ ਆ, ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦੀਆਂ ਨੇ, ਪਰ ਉੱਥੇ ਉਹਨਾਂ ਸਮਝੌਤਾ ਨਹੀਂ ਹੈਗਾ ਜੰਮੂ ਕਸ਼ਮੀਰ 'ਚ।
ਜੇਕੇ ਦੀ ਗੱਲ ਕਰ ਲਈਏ ਜੀ, ਜਿੱਥੇ ਉਮੀਦਵਾਰ ਹੀ ਹੈ ਨਹੀਂ ਬੀਜੇਪੀ ਦਾ।
ਹਾਂ, ਇੱਕ ਬੜੀ ਵੱਡੀ ਗੱਲ ਆ, ਜੇ ਕੇ ਮੈਂ ਪੜ੍ਹ ਰਿਹਾ ਸੀ ਖਬਰ ਖਬਰ ਪੜ੍ਹ ਰਿਹਾ ਸੀਗਾ, ਜੰਮੂ ਕਸ਼ਮੀਰ ਜਿੱਥੇ ਕਿ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਆ, ਅਮਿਤ ਸ਼ਾਹ ਤੇ ਨਰਿੰਦਰ ਮੋਦੀ ਧਾਰਾ ਤਿੰਨ ਸੌ ਸੱਤਰ ਹਟਾਉਣ ਨੂੰ ਲੈ ਕੇ ਦਮਗਜੇ ਮਾਰਦੇ ਹੋਏ ਨਹੀਂ ਥੱਕਦੇ, ਦਮਗਜੇ ਮਾਰਦੇ ਹੋਏ ਨਹੀਂ ਥੱਕਦੇ। हमने जम्मू कश्मीर में धारा तीन सौ सत्तर को मनसूख कर दिया, खत्म कर दिया। ये हम ही कर पाते, मोदी है तो मुमकिन है, यही कहते हैं जी।
ਹੂੰ।
हमने तीन तलाक को कर दिया, हमने ऐसा कर दिया, वैसा कर दिया, पता नहीं क्या कर दिया। ਆ ਸਾਹਮਣੇ ਆ ਗਿਆ ਇੱਥੇ ਹੁਣ ਸਾਹਮਣੇ ਕੀ ਆ ਗਿਆ? ਜੰਮੂ ਕਸ਼ਮੀਰ ਦੀਆਂ ਤਿੰਨ ਸੀਟਾਂ ਦੇ ਉੱਤੇ ਭਾਰਤੀ ਜਨਤਾ ਪਾਰਟੀ ਦੇ ਕਿਸੇ ਉਮੀਦਵਾਰ ਨੇ ਕਾਗਜ਼ ਹੀ ਨਹੀਂ ਭਰੇ,
ਹੂੰ।
ਛੱਡਤੀਆਂ ਨੈਸ਼ਨਲ ਕਾਨਫਰੰਸ ਤੇ ਪੀਡੀਪੀ ਬਾਅਦ ਸੀਟਾਂ। ਪੀਡੀਪੀ ਤੇ ਨੈਸ਼ਨਲ ਕਾਨਫਰੰਸ ਬਾਅਦ ਛੱਡਦੇ, ਲੜੋ ਸੀਟਾਂ ਤੁਸੀਂ। ਕੱਲ ਲਾਸਟ ਦਿਨ ਸੀ ਉਹਨਾਂ ਦਾ, ਤੇ ਇੱਕ ਵੀ ਭਾਜਪਾ ਦੇ ਇੱਕ ਵੀ ਬੰਦੇ ਨੇ ਉੱਥੇ ਨਾਮਾਂਕਨ ਪੱਤਰ, ਹਿੰਦੀ 'ਚ ਨਾਮਾਂਕਨ ਪੱਤਰ, ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤਾ ਹੈ ਜੀ, ਨਾਮਜ਼ਦਗੀ ਪੱਤਰ ਦਾਖਲ ਨਹੀਂ ਕੀਤਾ।
ਜੀ, ਹੂੰ, ਨਾਮਜ਼ਦਗੀ ਪੱਤਰ।
ਇੱਕ ਤਾਂ ਹੈਗਾ ਜੀ ਅਨੰਤਨਾਗ ਰਜੌਰੀ ਸੀਟ ਆ ਜੀ, ਦਕਸ਼ਨੀ ਕਸ਼ਮੀਰ ਆ ਜੀ ਇਹ। ਉੱਥੇ ਜੀ ਪੀਡੀਪੀ, ਐਨਸੀ ਤੇ ਆਪਣੀ ਪਾਰਟੀ ਤੇ ਡੈਮੋਕ੍ਰੈਟਿਕ ਪ੍ਰੋਗਰੈਸਿਵ ਆਜ਼ਾਦ ਪਾਰਟੀ ਆ, ਉਹਨਾਂ ਤੋਂ ਇਲਾਵਾ ਕੁਝ ਆਜ਼ਾਦ ਉਮੀਦਵਾਰ ਨੇ, ਉਹ ਮੈਦਾਨ ਵਿੱਚ ਨੇ, ਭਾਜਪਾ ਦਾ ਕੋਈ ਉਮੀਦਵਾਰ ਨਹੀਂ।
ਹੂੰ।
ਤੇ ਸ੍ਰੀਨਗਰ ਸੰਸਦੀ ਸੀਟ ਆ, ਉਹਦੇ ਵਿੱਚ ਵੀ ਵੋਟਾਂ ਹੋਣਗੀਆਂ। ਐਨਸੀ, ਪੀਡੀਪੀ, ਨੈਸ਼ਨਲ ਕਾਨਫਰੰਸ ਦੀ ਪੀਡੀਪੀ, ਆਪਣੀ ਪਾਰਟੀ ਤੇ ਇਹਨਾਂ ਤਿਕੋਣਾ ਮੁਕਾਬਲਾ ਹੈਗਾ, ਤੇ ਇਹਨਾਂ ਦੇ ਵਿੱਚ ਵੀ ਬੀਜੇਪੀ ਨੇ ਇੱਕ ਵੀ ਕਿਸੇ ਉਮੀਦਵਾਰ ਨੇ ਉਮੀਦਵਾਰ ਨਹੀਂ ਉਤਾਰਿਆ। ਬਾਰਾਮੂਲਾ ਹੋ ਗਈ ਉੱਤਰੀ ਕਸ਼ਮੀਰ, ਉੱਥੇ ਵੀ ਕਿਸੇ ਬੀਜੇਪੀ ਦੇ ਉਮੀਦਵਾਰ ਨੇ ਕਾਗਜ਼ ਨਹੀਂ ਦਾਖਲ ਕੀਤੇ।
ਹੂੰ।
ਡਰ ਗਏ ਇਹ ਤਾਂ ਮੈਨੂੰ ਡਰ ਗਏ, ਭਾਜਪਾ ਡਰ ਗਈ ਉੱਥੋਂ ਜਾ ਕੇ
ਡਰ ਨਹੀਂ ਗਈ ਜੀ, ਕਿਤੇ ਹੋਰ ਵੀ ਗੇਮ ਹੋ ਸਕਦੀ ਹੈ ਵੀ ਅਸੀਂ ਆਪਣੇ ਆਜ਼ਾਦ ਖੜੇ ਕਰ ਦਈਏ, ਇਸ ਇਲਾਕਾ ਵਿਰੋਧ ਨਾ ਹੋਵੇ, ਵੋਟਾਂ ਉੱਧਰ ਹੋ ਜਾਣ ਤੇ ਬਾਅਦ ਦੇ ਵਿੱਚ ਸਮਰਥਨ ਸਾਨੂੰ ਮਿਲ ਜੇ, ਇਦਾਂ ਵੀ ਹੋ ਸਕਦਾ।
ਇੱਦਾਂ ਵੀ ਹੋ ਸਕਦਾ ਨਹੀਂ, ਪਰ ਵੋਟ ਪਾਊਗਾ ਕੌਣ ਉਹਨੂੰ? ਉੱਥੇ ਤਾਂ ਚਰਚਾ ਪੀਡੀਪੀ ਤੇ ਨੈਸ਼ਨਲ ਕਾਨਫਰੰਸ ਦੀ ਆ, ਦੋ ਵੱਡੀਆਂ ਪਾਰਟੀਆਂ ਉੱਥੇ।
ਹੂੰ।
ਦੋ ਵੱਡੀਆਂ ਪਾਰਟੀਆਂ ਨੇ ਧਰਮਿੰਦਰ ਜੀ, ਜਿੱਦਾਂ ਪੰਜਾਬ ਦੇ ਵਿੱਚ ਕਾਂਗਰਸ ਤੇ ਅਕਾਲੀ ਦਲ ਹੁੰਦੀਆਂ ਸੀਗੀਆਂ ਕਦੇ, ਠੀਕ ਹੈ ਨਾ ਜੀ, ਐਦਾਂ ਦੋ ਵੱਡੀਆਂ ਪਾਰਟੀਆਂ ਪੀਡੀਪੀ ਤੇ ਨੈਸ਼ਨਲ ਕਾਨਫਰੰਸ, ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦੀਆਂ ਨੇ।
ਹੂੰ
ਵੱਡੀ ਗੱਲ ਇਹ ਆ, ਦੋਵੇਂ ਪਾਰਟੀਆਂ ਇੰਡੀਆ ਗੱਠਜੋੜ ਦੀਆਂ ਨੇ, ਪਰ ਉੱਥੇ ਉਹਨਾਂ ਦਾ ਸਮਝੌਤਾ ਨਹੀਂ ਹੈਗਾ ਜੰਮੂ ਕਸ਼ਮੀਰ 'ਚ। ਜਿਵੇਂ ਮਮਤਾ ਬੈਨਰਜੀ ਕਹਿੰਦੀ ਆ, ਹਮਾਰਾ ਸਮਝੌਤਾ ਇੰਡੀਆ ਗੱਠਜੋੜ ਦਾ ਪੱਛਮੀ ਬੰਗਾਲ ਮੇਂ ਨਹੀਂ ਹੈ, ਦਿੱਲੀ ਮੇਂ ਹੈ। ਹੁਣ ਦਿੱਲੀ 'ਚ ਕਿਹੜੀ ਪੁੱਛਦਾ ਟੀਐਮਸੀ ਨੂੰ? ਆਈ ਆਹ ਕਹਿੰਦੇ ਆ ਉਮਰ ਅਬਦੁੱਲਾ ਹੋਣੀ ਤੇ ਮਹਿਬੂਬਾ ਮੁਫਤੀ ਹੋਣੀ, ਹਮਾਰਾ ਸਮਝੌਤਾ ਦਿੱਲੀ ਮੇਂ ਹੈ, ਜੰਮੂ ਕਸ਼ਮੀਰ ਮੇਂ ਨਹੀਂ ਹੈ। ਆਹ ਇਹ ਪੰਜਾਬ ਵਾਲੇ ਆਖੀ ਜਾਂਦੇ ਆ, ਕਾਂਗਰਸ ਵਾਲੇ ਤੇ ਆਮ ਆਦਮੀ ਪਾਰਟੀ ਨਾਲ ਸਾਡਾ ਸਮਝੌਤਾ ਕਹਿੰਦਾ ਦਿੱਲੀ ਦਿੱਲੀ ਤੱਕ ਹੈ, ਪੰਜਾਬ 'ਚ ਨਹੀਂ ਹੈਗਾ। ਹੋਰ ਕੀ ਲੱਲਰ ਲਾਓਗੇ ਤੁਸੀਂ? ਹੋਰ ਕੀ ਲੱਲਰ ਲਾਓਗੇ ਤੁਸੀਂ? ਇੰਨੀਆਂ ਨਿੱਜੀ ਲਾਲਸਾਵਾਂ 'ਚ ਪੈ ਜਾਂਦੇ ਆ ਲੀਡਰ ਕਿ ਆਪਣੇ ਗੱਠਜੋੜ ਦੇ ਸਿਧਾਂਤ ਹੀ ਖਤਮ ਕਰ ਦਿੰਦੇ ਆ। ਮੈਂ ਕੋਈ ਇਹ ਨਹੀਂ ਕਹਿ ਰਿਹਾ ਕਿ ਭਾਜਪਾ ਵਾਲੇ ਬੰਦੇ ਜੁੜੇ ਪਏ ਨੇ, ਜੁੜੇ ਪਏ ਨੇ ਬਾਈ ਜੀ, ਇਕੱਠੇ ਪਏ ਨੇ ਸਾਰੇ ਭਾਜਪਾ ਵਾਲੇ ਬੰਦੇ, ਜਿਹੜੀਆਂ ਗੱਠਜੋੜ ਹੈਗਾ ਉਹਨਾਂ ਦਾ ਐਨਡੀਏ।
ਹੂੰ
ਮਤਲਬ ਕਿ ਬਹੁਤਿਆਂ ਨੇ ਨਹੀਂ ਵਿਰੋਧਤਾ ਕੀਤੀ ਹੈ, ਵਿਰੋਧਤਾ ਉਹਨਾਂ ਦੇ ਵਿੱਚ ਵੀ ਹੈਗੀ ਆ, ਪਰ ਬਹੁਤਿਆਂ ਨੇ ਵਿਰੋਧਤਾ ਨਹੀਂ ਕੀਤੀ। ਆ ਇੰਡੀਆ ਵਾਲੇ ਜਿਹੜੇ ਹੈਗੇ ਆ, ਇੰਡੀਆ ਗੱਠਜੋੜ ਵਾਲਿਆਂ ਦਾ ਰੌਲਾ ਪਾਇਆ ਵਾ ਦਿਨ ਰਾਤ ਹੀ। ਵੱਡੀ ਗੱਲ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਤਿੰਨ ਹਲਕਿਆਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਚੋਣ ਨਹੀਂ ਲੜ ਰਹੀ ਜੀ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।